ਆਹ ਦੇਖ ਲਓ ਚੋਰਾਂ ਦੇ ਹਾਲ। ਹੋਰ ਕੁਝ ਨਹੀਂ ਮਿਲਿਆ ਤਾਂ ਸੀਵਰੇਜ ਦਾ ਢੱਕਣ ਹੀ ਚੁੱਕ ਕੇ ਲੈ ਗਏ ਨੇ। ਸ਼ਹਿਰ 'ਚ ਚੋਰੀ ਦੀਆਂ ਘਟਨਾਵਾਂ ਤਾਂ ਹਰ ਰੋਜ਼ ਸੁਣਨ 'ਚ ਆਉਂਦੀਆਂ ਨੇ, ਪਰ ਇਹਨਾਂ ਪਤੰਦਰਾਂ ਨੇ ਤਾਂ ਹੱਦ ਹੀ ਕਰ ਦਿੱਤੀ ਹੈ। ਸੀਸੀਟੀਵੀ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਦੋ ਨੌਜਵਾਨ ਆਉਂਦੇ ਨੇ ਅਤੇ ਆਪਣਾ ਆਲਾ ਦੁਆਲਾ ਦੇਖਦੇ ਆ ਤੇ ਹੋਰ ਕੁਝ ਨਹੀਂ ਮਿਲਦਾ ਤਾਂ ਗਲੀ ਦੇ ਸੀਵਰੇਜ ਦਾ ਢੱਕਣ ਹੀ ਚੁੱਕ ਕੇ ਤਿੱਤਰ ਹੋ ਜਾਂਦੇ ਨੇ। ਇਹ ਘਟਨਾ ਬਟਾਲਾ ਦੇ ਬੇੜੀਆ ਮੁਹੱਲੇ ਦੀ ਹੈ, ਜਿੱਥੇ ਇਹਨਾਂ ਨੌਜਵਾਨਾਂ ਨੂੰ ਚੋਰੀ ਦੇ ਲਈ ਹੋਰ ਕੁਝ ਨਹੀਂ ਮਿਲਦਾ ਤਾਂ ਗਲੀ ਦੇ ਵਿੱਚ ਸੀਵਰੇਜ ਦਾ ਢੱਕਣ ਹੀ ਚੁੱਕ ਕੇ ਫਰਾਰ ਹੋ ਜਾਂਦੇ ਨੇ। ਉੱਥੇ ਹੀ ਘਰ ਦੇ ਬਾਹਰ ਲੱਗੇ ਸੀਸੀਟੀਵੀ 'ਚ ਇਹ ਸਾਰੀ ਵਾਰਦਾਤ ਕੈਦ ਹੋ ਜਾਂਦੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹਨਾਂ ਦੋ ਨੌਜਵਾਨਾਂ ਵੱਲੋਂ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਵੀਡੀਓ ਵੇਖ ਕਮੈਂਟ ਕਰ ਤੁਸੀਂ ਵੀ ਦਿਓ ਆਪਣੀ ਪ੍ਰਤੀਕਿਰਿਆ। ਸ਼ਹਿਰ 'ਚ ਚੋਰੀ ਦੀਆਂ ਘਟਨਾਵਾਂ ਤਾਂ ਹਰ ਰੋਜ਼ ਸੁਣਨ 'ਚ ਆਉਂਦੀਆਂ ਨੇ, ਪਰ ਇਹਨਾਂ ਪਤੰਦਰਾਂ ਨੇ ਤਾਂ ਹੱਦ ਹੀ ਕਰ ਦਿੱਤੀ ਹੈ। ਸੀਸੀਟੀਵੀ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਦੋ ਨੌਜਵਾਨ ਆਉਂਦੇ ਨੇ ਅਤੇ ਆਪਣਾ ਆਲਾ ਦੁਆਲਾ ਦੇਖਦੇ ਆ ਤੇ ਹੋਰ ਕੁਝ ਨਹੀਂ ਮਿਲਦਾ ਤਾਂ ਗਲੀ ਦੇ ਸੀਵਰੇਜ ਦਾ ਢੱਕਣ ਹੀ ਚੁੱਕ ਕੇ ਤਿੱਤਰ ਹੋ ਜਾਂਦੇ ਨੇ। ਇਹ ਘਟਨਾ ਬਟਾਲਾ ਦੇ ਬੇੜੀਆ ਮੁਹੱਲੇ ਦੀ ਹੈ, ਜਿੱਥੇ ਇਹਨਾਂ ਨੌਜਵਾਨਾਂ ਨੂੰ ਚੋਰੀ ਦੇ ਲਈ ਹੋਰ ਕੁਝ ਨਹੀਂ ਮਿਲਦਾ ਤਾਂ ਗਲੀ ਦੇ ਵਿੱਚ ਸੀਵਰੇਜ ਦਾ ਢੱਕਣ ਹੀ ਚੁੱਕ ਕੇ ਫਰਾਰ ਹੋ ਜਾਂਦੇ ਨੇ। ਉੱਥੇ ਹੀ ਘਰ ਦੇ ਬਾਹਰ ਲੱਗੇ ਸੀਸੀਟੀਵੀ 'ਚ ਇਹ ਸਾਰੀ ਵਾਰਦਾਤ ਕੈਦ ਹੋ ਜਾਂਦੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹਨਾਂ ਦੋ ਨੌਜਵਾਨਾਂ ਵੱਲੋਂ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਵੀਡੀਓ ਵੇਖ ਕਮੈਂਟ ਕਰ ਤੁਸੀਂ ਵੀ ਦਿਓ ਆਪਣੀ ਪ੍ਰਤੀਕਿਰਿਆ। ਸ਼ਹਿਰ 'ਚ ਚੋਰੀ ਦੀਆਂ ਘਟਨਾਵਾਂ ਤਾਂ ਹਰ ਰੋਜ਼ ਸੁਣਨ 'ਚ ਆਉਂਦੀਆਂ ਨੇ, ਪਰ ਇਹਨਾਂ ਪਤੰਦਰਾਂ ਨੇ ਤਾਂ ਹੱਦ ਹੀ ਕਰ ਦਿੱਤੀ ਹੈ। ਸੀਸੀਟੀਵੀ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਦੋ ਨੌਜਵਾਨ ਆਉਂਦੇ ਨੇ ਅਤੇ ਆਪਣਾ ਆਲਾ ਦੁਆਲਾ ਦੇਖਦੇ ਆ ਤੇ ਹੋਰ ਕੁਝ ਨਹੀਂ ਮਿਲਦਾ ਤਾਂ ਗਲੀ ਦੇ ਸੀਵਰੇਜ ਦਾ ਢੱਕਣ ਹੀ ਚੁੱਕ ਕੇ ਤਿੱਤਰ ਹੋ ਜਾਂਦੇ ਨੇ। ਇਹ ਘਟਨਾ ਬਟਾਲਾ ਦੇ ਬੇੜੀਆ ਮੁਹੱਲੇ ਦੀ ਹੈ, ਜਿੱਥੇ ਇਹਨਾਂ ਨੌਜਵਾਨਾਂ ਨੂੰ ਚੋਰੀ ਦੇ ਲਈ ਹੋਰ ਕੁਝ ਨਹੀਂ ਮਿਲਦਾ ਤਾਂ ਗਲੀ ਦੇ ਵਿੱਚ ਸੀਵਰੇਜ ਦਾ ਢੱਕਣ ਹੀ ਚੁੱਕ ਕੇ ਫਰਾਰ ਹੋ ਜਾਂਦੇ ਨੇ। ਉੱਥੇ ਹੀ ਘਰ ਦੇ ਬਾਹਰ ਲੱਗੇ ਸੀਸੀਟੀਵੀ 'ਚ ਇਹ ਸਾਰੀ ਵਾਰਦਾਤ ਕੈਦ ਹੋ ਜਾਂਦੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹਨਾਂ ਦੋ ਨੌਜਵਾਨਾਂ ਵੱਲੋਂ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਵੀਡੀਓ ਵੇਖ ਕਮੈਂਟ ਕਰ ਤੁਸੀਂ ਵੀ ਦਿਓ ਆਪਣੀ ਪ੍ਰਤੀਕਿਰਿਆ।